ਤੁਸੀਂ ਦੇਖ ਰਹੇ ਹੋ ਖਬਰ ਪੜਤਾਲ, ਮੈਂ ਹਾਂ ਸੁਨੀਲ ਕੁਮਾਰ ਹਿਮਾਚਲੀ ਤੇ ਗੱਲ ਕਰਾਂਗੇ Punjab ਦੀ ਸਿਆਸੀ ਸਰਗਰਮੀਆਂ ਦੀ ਤੇ ਕਰਾਂਗੇ ਗਹਿਨਤਾ ਨਾਲ ਪੜਤਾਲ। ਸਾਡੇ ਨਾਲ ਸਟੂਡੀਓ 'ਚ ਹੀ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲੇ। ਡੱਲੇ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ ਮੌਕਾ ਦੇਣ ਲਈ ਸੁਨੀਲ ਜੀ।
ਡੱਲਾ ਜੀ, ਸਭ ਤੋਂ ਪਹਿਲੀ ਜਿਹੜੀ ਅੱਜ ਦੀ ਵੱਡੀ ਖਬਰ ਆ, ਉਮਰਾਨੰਗਲ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਕੋਰਟ 'ਚ ਪੇਸ਼ ਪੇਸ਼ ਕੀਤਾ ਗਿਆ, ਹੁਣ ਚਾਰ ਦਿਨ ਦਾ ਰਿਮਾਂਡ ਆ ਉਹਨਾਂ ਦਾ। ਕੀ ਲੱਗਦਾ ਅੱਗੇ ਪੁੱਛਗਿੱਛ ਤੋਂ ਬਾਅਦ ਕਿਹਦੇ ਤੇ ਜਿਹੜੀ ਆ ਉਹ ਅਗਲੀ ਗ੍ਰਿਫਤਾਰੀ ਹੋ ਸਕਦੀ ਹੈ, ਕੀ ਸੰਭਾਵਨਾ ਲੱਗਦੀਆਂ ਨੇ?
ਦੇਖੋ, ਇਹ ਤਾਂ ਇਸ ਵਕਤ ਤੁਰੰਤ ਦੱਸਣਾ ਬਹੁਤ ਮੁਸ਼ਕਲ ਹੈ ਕਿ ਅਗਲੀ ਗ੍ਰਿਫਤਾਰੀ ਕਿਸ ਦੀ ਹੋ ਸਕਦੀ ਹੈ, ਪਰ ਉਸ ਤੋਂ ਪਹਿਲਾਂ ਮੈਂ ਇਹ ਜ਼ਰੂਰ ਦੱਸਣਾ ਚਾਹੂੰਗਾ ਕਿ ਲਗਭਗ ਦੋ ਘੰਟੇ ਫਰੀਦਕੋਟ ਦੀ ਅਦਾਲਤ ਦੇ ਵਿੱਚ ਅੱਜ ਬਹਿਸ ਚੱਲੀ ਔਰ ਵਕੀਲ ਆਏ ਹੋਏ ਸਨ ਉਮਰਾਨੰਗਲ ਸਾਹਿਬ ਦੇ ਉਚੇਚੇ ਤੌਰ ਤੇ, ਗੁਰਸਾਹਿਬ Singh ਉਹਨਾਂ ਦੇ ਵਕੀਲ ਆਏ ਹੋਏ ਸਨ, ਅਨੀਸ਼ ਸ਼ਰਮਾ ਸਾਹਿਬ ਆਏ ਹੋਏ ਸਨ ਔਰ ਸਾਫ਼ ਤੌਰ ਤੇ ਪਰਮਰਾਜ Singh ਉਮਰਾਨੰਗਲ ਨੂੰ ਜਦੋਂ ਅੱਜ ਅਦਾਲਤ ਪੇਸ਼ ਕੀਤਾ ਗਿਆ ਤਾਂ ਉਹਨਾਂ ਦੇ ਵਕੀਲਾਂ ਨੇ, ਬਚਾਅ ਪੱਖ ਦੇ ਵਕੀਲਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਹ ਮਾਮਲਾ ਰਾਜਨੀਤੀ ਤੋਂ ਪ੍ਰੇਰਿਤ ਹੈ ਔਰ ਉਮਰਾਨੰਗਲ ਸਾਹਿਬ ਨੂੰ ਕਲੀਨ ਚਿੱਟ ਦਿੰਦੇ ਹੋਏ ਨਜ਼ਰ ਆਏ ਉਹਨਾਂ ਦੇ ਵਕੀਲ ਨੇ, ਜਿਹੜੇ ਬਚਾਅ ਪੱਖ ਦੇ ਵਕੀਲ ਨੇ।
ਜੀ ਜੀ ਜੀ
ਚਲੋ ਉਹਨਾਂ ਦੇ ਕਲਾਇੰਟ ਨੇ ਉਮਰਾਨੰਗਲ ਸਾਹਿਬ, ਉਹਨਾਂ ਨੇ ਤਾਂ ਗੱਲ ਕਰਨੀ ਹੈ, ਪਰ ਉਹਨਾਂ ਨੇ ਲੌਜਿਕ ਦਿੱਤਾ।
ਜੀ ਜੀ
ਉਹਨਾਂ ਨੇ ਲੌਜਿਕ ਇਹ ਦਿੱਤਾ ਕਿ ਦੋ ਹਜ਼ਾਰ ਪੰਦਰਾਂ ਦੀ ਘਟਨਾ ਸੀ, ਦੋ ਹਜ਼ਾਰ ਅਠਾਰਾਂ ਚ ਐਫ ਆਈ ਆਰ ਹੁੰਦੀ ਹੈ, ਤਿੰਨ ਸਾਲ ਬਾਅਦ ਐਫ ਆਈ ਆਰ ਦਰਜ ਹੁੰਦੀ ਹੈ ਔਰ ਵਕੀਲ ਸਾਹਿਬ ਦੱਸ ਰਹੇ ਸਨ ਉਮਰਾਨੰਗਲ ਦੇ ਕਿ ਐਫ ਆਈ ਆਰ ਦੇ ਵਿੱਚ ਵੀ ਸਿੱਧਾ ਨਾਮ ਨਹੀਂ ਹੈ ਪਰਮਰਾਜ Singh ਉਮਰਾਨੰਗਲ ਦਾ। ਇਹ ਵੱਡੀ ਗੱਲ ਉਹਨਾਂ ਨੇ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਿੱਟ ਨੇ ਖੁਦ ਹੀ ਸ਼ਿਕਾਇਤਕਰਤਾ ਨੂੰ ਬੁਲਾ ਕੇ ਸ਼ਿਕਾਇਤ ਲਈ ਸੀ।
ਜੀ
ਸੋ ਸਿੱਟ ਹੁਣ ਅਫਸਰਾਂ ਦੇ ਰਾਹੀਂ ਕੁਝ ਕਿਸੇ ਨਾ ਕਿਸੇ ਗ੍ਰਿਫਤਾਰੀਆਂ ਕਰਕੇ ਨਤੀਜੇ ਤੇ ਪਹੁੰਚਣਾ ਚਾਹੁੰਦੀ ਹੈ ਕਿ ਇਹ 'ਚ ਹੈ ਕੀ ਹੈ। ਸੋ ਪੋਲੀਟੀਕਲ ਮੋਟੀਵੇਟਿਡ ਕੇਸ ਹੈ ਜਿਹੜਾ ਉਮਰਾਨੰਗਲ ਸਾਹਿਬ ਦੇ ਵਕੀਲਾਂ ਨੇ ਅੱਜ ਦੱਸਿਆ, ਪਰ ਪਰਮਰਾਜ Singh ਉਮਰਾਨੰਗਲ ਦੀ ਗ੍ਰਿਫਤਾਰੀ ਨੂੰ ਲੈ ਕੇ ਜਿਹੜੇ ਸਿੱਟ ਦੇ ਅਫਸਰ ਨੇ ਬੜੇ ਉਤਸ਼ਾਹਿਤ ਨੇ ਔਰ ਕੁੰਵਰ ਵਿਜੇ ਪ੍ਰਤਾਪ Singh ਹੋਣੀ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਬਹੁਤ ਗਹਿਰਾਈ ਦੇ ਨਾਲ ਪਰਮਰਾਜ Singh ਉਮਰਾਨੰਗਲ ਦੀ ਜਿਹੜੀ ਸ਼ਮੂਲੀਅਤ ਹੈ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ।
ਜੀ ਜੀ ਜੀ
ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਅਫਸਰ ਜਿਹੜਾ ਲੁਧਿਆਣੇ ਪੁਲਿਸ ਕਮਿਸ਼ਨਰ ਤੈਨਾਤ ਸੀ, ਅਗਰ ਉਹ ਫਰੀਦਕੋਟ ਆਉਂਦਾ ਇਸ ਜਗ੍ਹਾ ਤੇ ਆਉਂਦਾ ਹੈ ਤੇ ਉਹ ਕਿਸ ਦੀਆਂ ਹਦਾਇਤਾਂ ਤੇ ਆਉਂਦਾ ਹੈ, ਕਿਉਂਕਿ ਉਸ ਨਾਲ ਫੋਰਸ ਵੀ ਆਈ ਸੀ।
ਜੀ
ਸੋ ਵੱਖ-ਵੱਖ ਸਵਾਲ ਹੈ ਜਿਹੜੇ ਸੁਨੀਲ ਜੀ ਇੱਥੇ ਉਹ ਖੜੇ ਹੋ ਰਹੇ ਨੇ।
ਜੀ
ਅੱਗੇ ਵਧਣ ਤੋਂ ਪਹਿਲਾਂ ਕਈ ਇਹਦੇ 'ਚ ਪੇਚੀਦਾ ਗੱਲਾਂ ਨੇ ਜਿਨ੍ਹਾਂ ਦੇ ਉੱਤੇ ਮੈਂ ਰੋਸ਼ਨੀ ਪਾਉਣਾ ਚਾਹੁੰਦਾ, ਪਰ ਉਸ ਤੋਂ ਪਹਿਲਾਂ ਇੱਕ ਵਾਰੀ ਜਿਹੜੇ ਵਕੀਲ ਨੇ ਗੁਰਸਾਹਿਬ Singh, ਬੜੇ ਸੀਨੀਅਰ ਵਕੀਲ ਨੇ, ਇਹਨਾਂ ਦੀ ਗੱਲ ਸੁਣ ਲਈ ਔਰ ਅਨੀਸ਼ ਸ਼ਰਮਾ ਜੀ ਨੇ ਜਿਹੜੇ ਇਹਨਾਂ ਦੀ ਵੀ ਗੱਲ ਸੁਣ ਲਈ।
ਜੀ
ਇੱਕ ਦੋ ਹਜ਼ਾਰ ਪੰਦਰਾਂ ਦੀ ਘਟਨਾ ਸੀ ਜਿਹਦੇ ਤਿੰਨ ਸਾਲਾਂ ਬਾਅਦ ਇੱਕ ਝੂਠਾ ਪਰਚਾ ਦਰਜ ਕਰਿਆ ਸੀਗਾ, ਜਿਹਦੇ 'ਚ ਪਰਮਰਾਜ ਉਮਰਾਨੰਗਲ ਜੀ ਨੂੰ ਇਨਵੋਲਵ ਕੀਤਾ। ਉਸ ਕੇਸ ਦੇ ਵਿੱਚ ਪੁਲਿਸ ਨੇ ਅੱਜ ਰਿਮਾਂਡ ਮੰਗਿਆ ਸੀ, ਜਿਹੜਾ ਤੇਈ ਤਰੀਕ ਤੱਕ ਰਿਮਾਂਡ ਦੇਤਾ। ਉਸ ਐਫ ਆਈ ਆਰ ਇੰਨੀ ਝੂਠੀ ਹੈ ਵੀ ਤਿੰਨ ਸਾਲਾਂ ਬਾਅਦ ਰਜਿਸਟਰ ਹੋਣ ਦੇ ਬਾਵਜੂਦ ਕਿਸੇ ਦਾ ਨਾਂ ਨਹੀਂ, ਉਮਰਾਨੰਗਲ ਸਾਹਿਬ ਦਾ ਨਾਂ ਨਹੀਂ, ਨਾ ਕਿਸੇ ਹੋਰ ਮੁਲਜ਼ਮ ਦਾ ਨਾਂ, ਨਾ ਕਿਸੇ ਨੂੰ ਐਟਰੀਬਿਊਸ਼ਨ ਹੈ, ਨਾ ਕਿਸੇ ਨੂੰ ਵੀ ਕਿਹਨੇ ਗੋਲੀ ਮਾਰੀ ਕਿਹਨੇ ਨਹੀਂ ਮਾਰੀ। ਤੇ ਉਸ ਬੰਦੇ ਨੂੰ ਜਿਹਦੇ ਵੱਲੋਂ ਐਫ ਆਈ ਆਰ ਹੋਈ ਆ, ਉਹਨੂੰ ਪੁਲਿਸ ਨੇ ਖੁਦ ਬੁਲਾ ਕੇ ਥਾਣੇ, ਉਹਦੇ ਵੱਲੋਂ ਆਪ ਆ ਕੇ ਨਹੀਂ ਕੋਈ ਰਿਪੋਰਟ ਕਰੀ ਗਈ ਤਿੰਨ ਸਾਲਾਂ ਦੇ ਵਿੱਚ, ਉਹਨੂੰ ਖੁਦ ਬੁਲਾ ਕੇ ਥਾਣੇ ਟੈਲੀਫੋਨ ਤੇ ਬੁਲਾਇਆ ਵੀ ਤੂੰ ਆ ਕੇ ਰਿਪੋਰਟ ਕਰ, ਕਿਉਂਕਿ ਪੋਲੀਟੀਕਲੀ ਮੋਟੀਵੇਟਡ ਚੱਲ ਰਿਹਾ ਕੰਮ ਸਾਰਾ, ਪੋਲੀਟੀਕਲ ਮਾਈਲੇਜ ਲੈਣ ਦੀ ਇੱਕ ਗੌਰਮੈਂਟ ਦੀ ਲਾ ਲਓ ਜਾਂ ਕਿਸੇ ਤਰ੍ਹਾਂ ਦੀ ਸਿਸਟਮ ਜੋ Punjab ਦੇ ਵਿੱਚ ਬਣਿਆ, ਉਹਦਾ ਬੇਫਾਇਦਾ ਲੈ ਕੇ ਤੇ ਇਹਨਾਂ ਨੂੰ ਝੂਠਾ ਇਹਨਾਂ ਨੂੰ ਮਤਲਬ ਬਲੀ ਤੇ
ਕਿੰਨੇ ਦਿਨ ਦੀ ਜਿਹੜੀ ਰਿਮਾਂਡ ਦੀ ਮੰਗ ਕੀਤੀ ਗਈ ਸੀ?
ਤੇਈ ਤਰੀਕ ਤੇਈ ਤਰੀਕ
ਤੇਈ ਤਰੀਕ ਤੱਕ ਦਸ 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 ਦਿਨਾਂ ਦੀ ਰਿਮਾਂਡ ਦੀ ਮੰਗ ਕਰੀ ਸੀ।
ਦਿੱਤਾ। ਇਹ ਆਪ ਹੀ ਕਹਿ ਰਹੇ ਹੈਗੇ ਕਿ ਸੈਂਸਿਟਿਵ ਸੀ ਉੱਥੇ ਹਾਲਾਤ, ਤੇ ਪੁਲਿਸ ਇਸੇ ਕਰਕੇ ਸਾਰੇ Punjab ਦੀ ਪੁਲਿਸ ਬੁਲਾਈ ਸੀ, ਸਾਰੇ Punjab ਦੀ ਪੁਲਿਸ ਇਸੇ ਕਰਕੇ ਬੁਲਾਈ ਸੀ। ਔਰ ਜੋ ਪੀਪੀ ਸਾਹਿਬ ਨੇ, ਡੀਏ ਸਾਹਿਬ ਨੇ ਆਰਗੂ ਕੀਤਾ ਹੈਗਾ ਉੱਥੇ, ਉਹ ਇਹੀ ਹੈਗਾ ਕਿ there was a sensitive situation. ਤੋਂ ਕਿਤੇ ਵੀ ਜਿਹੜੀ ਤਿੰਨ ਸੌ ਸੱਤ ਵਾਲੀ ਗੱਲ ਆ, ਉਹ ਆਂਦੀ ਨਹੀਂ ਹੈਗੀ। ਮੋਰ ਓਵਰ, ਜਿਹੜਾ ਬੰਦਾ ਤਿੰਨ ਸਾਲ ਬਾਅਦ ਬਿਆਨ ਦੇ ਰਿਹਾ, ਜਿਹੜਾ ਐਫ ਆਈ ਆਰ the complainant Ajit Singh, ਉਹ ਤਾਂ ਇਹ ਗੱਲ ਕਹਿ ਹੀ ਨਹੀਂ ਰਿਹਾ ਵੀ ਕਿਸੇ ਨੇ ਮੈਨੂੰ ਪਾਰਟਿਕੂਲਰ ਨੇਮ ਲੈ ਕੇ ਵੀ ਕਿਸੇ ਦਾ ਨਾਮ ਹੀ ਹੈਗਾ।
ਸੋ ਤੁਸੀਂ ਗੱਲ ਸੁਣੀ, ਜਿਹੜੇ ਵਕੀਲ ਸੀ ਔਰ ਉਹਨਾਂ ਨੇ ਸਾਫ਼ ਤੌਰ ਤੇ ਇਸ ਪੂਰੇ ਮਾਮਲੇ ਨੂੰ ਪੋਲੀਟੀਕਲੀ ਮੋਟੀਵੇਟਡ ਕੇਸ ਦੱਸਿਆ। ਔਰ ਪਰਮਰਾਜ ਉਮਰਾਨੰਗਲ ਨੂੰ ਜਦੋਂ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਸੀ, ਤਸਵੀਰਾਂ ਤੁਸੀਂ ਦੇਖੀਆਂ, ਉਹਨਾਂ ਦੇ ਚਿਹਰੇ ਤੇ ਕਿਸੇ ਤਰ੍ਹਾਂ ਦਾ ਸ਼ਿਕਨ ਨਹੀਂ ਸੀ।
ਜੀ ਜੀ
ਬੜੇ ਆਰਾਮ ਦੇ ਨਾਲ ਜਿਹੜੇ ਉਹਨਾਂ ਨੂੰ ਉੱਥੇ ਉਹਨਾਂ ਦੇ ਸਮਰਥਨ 'ਚ ਪਹੁੰਚੇ ਹੋਏ ਸੀ, ਉਹਨਾਂ ਨੂੰ ਉਹਨਾਂ ਨੇ ਉਹਨਾਂ ਦੀ ਉਹਨਾਂ ਦਾ ਉਹਨਾਂ ਦਾ ਆਉਣਾ ਵੀ ਉਹਨਾਂ ਨੇ ਪ੍ਰਵਾਨ ਕੀਤਾ।
ਜੀ ਜੀ
ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ। ਸੋ ਪਰਮਰਾਜ ਉਮਰਾਨੰਗਲ ਦੇ ਵਕੀਲ ਪੈਰਵਾਈ 'ਚ ਆ ਗਏ ਨੇ ਔਰ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਵੀ ਆਪਣਾ ਪੱਖ ਰੱਖਿਆ ਉਮਰਾਨੰਗਲ ਉਹਨਾਂ ਦਾ। ਸੋ ਉਮਰਾਨੰਗਲ ਸਾਹਿਬ ਜਦੋਂ ਜ਼ਮਾਨਤ ਮਿਲਦੀ ਹੈ, ਨਿਸ਼ਚਿਤ ਤੌਰ ਤੇ ਉਹਨਾਂ ਦਾ ਵੀ ਹਰ ਪੱਖ ਹੈ ਜਿਹੜਾ ਉਹਦਾ ਸਵਾਗਤ ਹੈ ਕਿ ਉਹ ਕੀ ਕਹਿਣਾ ਚਾਹਣਗੇ। ਪਰ ਸਵਾਲ ਇੱਥੇ ਬਹੁਤ ਵੱਡਾ ਹੈ ਕਿ ਅਗਰ ਉਮਰਾਨੰਗਲ ਸਾਹਿਬ ਦੇ ਵਕੀਲਾਂ ਦੀ ਗੱਲ ਸੁਣੀਏ ਤਾਂ ਫਿਰ ਸਿੱਟ ਹੈ ਜਿਹੜੀ ਉਹ ਅੱਗੇ ਹੁਣ ਕੀ ਕਰਨ ਵਾਲੀ ਹੈ।
ਜੀ।
ਸੋ ਸਿੱਟ ਲਈ ਵੀ ਅਗਲਾ ਸਮਾਂ ਸੁਨੀਲ ਜੀ ਬੜਾ ਚੁਣੌਤੀਆਂ ਭਰਿਆ ਹੈ, ਕਿਉਂਕਿ ਉਮਰਾਨੰਗਲ ਸਾਹਿਬ ਦੇ ਹੱਕ 'ਚ ਵੀ ਵਕੀਲ ਆ ਗਏ ਨੇ, ਵੱਡੇ ਵੱਡੇ ਵਕੀਲ ਨੇ, ਸਿਆਣੇ ਨੇ, ਕਾਨੂੰਨੀ ਤੌਰ ਤੇ ਕੱਲੀ ਕੱਲੀ ਚੀਜ਼ ਹੈ ਜਿਹੜੀ ਉਹ ਬਹੁਤ ਸੋਚ ਸਮਝ ਕੇ ਇਸ ਵਕਤ ਸਿੱਟ ਨੂੰ ਵੀ ਕਰਨੀ ਪਊਗੀ। ਸਿੱਟ ਦੀ ਛੋਟੀ ਜਿਹੀ ਗਲਤੀ ਇਸ ਪੂਰੀ ਜਿਹੜੀ ਜਾਂਚ ਹੈ ਉਹਨੂੰ ਭਟਕਾ ਵੀ ਸਕਦੀ ਹੈ। ਸੋ ਸਿੱਟ ਨੂੰ ਵੀ ਕੋਈ ਗਲਤੀ ਕਰਨ ਦੀ ਗੁੰਜਾਇਸ਼ ਇੱਥੇ ਨਹੀਂ ਹੈਗੀ, ਜਿਸ ਤਰੀਕੇ ਨਾਲ ਦਬਾਅ ਬਣਿਆ ਹੋਇਆ ਇਸ ਪੂਰੇ ਮਾਮਲੇ ਤੇ।
ਜੀ ਜੀ
ਔਰ ਦੂਜੇ ਪਾਸੇ ਜਿਹੜੇ ਜਿਹੜੇ ਸ਼ਹੀਦ ਹੋਏ ਸੀ ਕ੍ਰਿਸ਼ਨ ਭਗਵਾਨ, ਉਹਨਾਂ ਦੇ ਪੁੱਤਰ ਦਾ ਕਹਿਣਾ ਹੈ ਕਿ ਸਾਨੂੰ ਸਿੱਟ ਤੇ ਭਰੋਸਾ, ਸਿੱਟ ਚੰਗਾ ਕੰਮ ਕਰ ਰਹੀ ਹੈ।
ਜੀ
ਉਹਨਾਂ ਦੀ ਗੱਲ ਵੀ ਥੋੜੀ ਜਿਹੀ ਸੁਣ ਲਈਏ।
ਬਿਲਕੁਲ ਇਨਸਾਫ ਦੇ ਰਾਹ ਤੇ ਹੁਣ ਜਾ ਰਹੇ ਆ। ਜਿਹੜੀ ਐਸਆਈਟੀ ਬਹੁਤ ਵਧੀਆ ਕੰਮ ਕਰੀ ਜਾਂਦੀ ਆ, ਇਹਦੇ ਨਾਲ ਜਿਹੜਾ ਸਿੱਖਾਂ ਦੇ ਵਿੱਚ ਜਿਹੜਾ ਮਨਾਂ 'ਚ ਰੋਸ ਭਰਿਆ ਹੋਇਆ ਸੀਗਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ, ਜਾਂ ਜਿਹੜੇ Singh ਸ਼ਹੀਦ ਕੀਤੇ ਗਏ ਆ ਜਾਂ ਜ਼ਖਮੀ ਕੀਤੇ ਗਏ ਉਹਨਾਂ ਨੂੰ ਲੈ ਕੇ ਜਿਹੜਾ ਰੋਸ ਸੀ ਮਨਾਂ ਦੇ ਵਿੱਚ, ਉਹ ਕਿਤੇ ਨਾ ਕਿਤੇ ਜਿਹੜਾ ਇਨਸਾਫ ਤੇ ਮੱਲਮ ਲੱਗਦੀ ਜਿਹੜੀ ਨਜ਼ਰ ਆ ਰਹੀ ਹੈ।
ਸੋ ਤੁਸੀਂ ਉਹਨਾਂ ਦੀ ਗੱਲ ਵੀ ਸੁਣੀ, ਸੁਖਰਾਜ Singh ਜਿਹੜੇ ਕ੍ਰਿਸ਼ਨ ਭਗਵਾਨ Singh ਦੇ ਪੁੱਤਰ ਨੇ, ਕਾਨੂੰਨੀ ਲੜਾਈ ਇਹਨਾਂ ਨੇ ਵੀ ਲੜੀ। ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਸਿੱਟ ਪਰਮਰਾਜ Singh ਉਮਰਾਨੰਗਲ ਉਹਨਾਂ ਤੋਂ ਕੀ ਪੁੱਛਗਿੱਛ ਕਰਦੀ ਹੈ।
ਜੀ।
ਚਾਰ ਦਿਨ ਦਾ ਪੁਲਿਸ ਰਿਮਾਂਡ ਹੈ, ਚਾਰ ਦਿਨਾਂ ਦੇ ਵਿੱਚ ਪਰਮਰਾਜ Singh ਉਮਰਾਨੰਗਲ ਹੋਰਾਂ ਤੋਂ ਕਿਸ ਤਰ੍ਹਾਂ ਦੀ ਸਿੱਟ ਪੁੱਛਗਿੱਛ ਕਰਦੀ ਹੈ। ਕੀ ਪਹਿਲਾਂ ਚਰਨਜੀਤ ਸ਼ਰਮਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਇਸ ਵਕਤ ਜੁਡੀਸ਼ੀਅਲ ਰਿਮਾਂਡ ਤੇ ਹੈ ਔਰ ਪੁਲਿਸ ਰਿਮਾਂਡ ਆ ਗਿਆ ਪਰਮਰਾਜ Singh ਉਮਰਾਨੰਗਲ ਦਾ। ਕੀ ਜੇਲ੍ਹ ਤੋਂ ਦੁਬਾਰਾ ਚਾਹੇਗੀ ਅਦਾਲਤ ਦੇ ਜ਼ਰੀਏ ਸਿੱਟ ਕਿ ਅਸੀਂ ਚਰਨਜੀਤ ਸ਼ਰਮਾ ਉਹਨਾਂ ਨੂੰ ਵੀ ਦੁਬਾਰਾ ਜੇਲ੍ਹ ਦੇ ਵਿੱਚੋਂ ਵਾਰੰਟਸ ਤੇ ਲੈ ਕੇ ਆਈਏ ਔਰ ਉਮਰਾਨੰਗਲ ਸਾਹਿਬ ਦੇ ਨਾਲ ਬਿਠਾ ਕੇ ਪੁੱਛਗਿੱਛ ਕਰੀਏ?
ਜੀ
ਕੀ ਇਸ ਤਰੀਕੇ ਦੀ ਵੀ ਸਿੱਟ ਦੀ ਵਿਉਂਤਬੰਦੀ ਹੈ? ਇਹ ਵੀ ਆਉਂਦੇ ਦਿਨਾਂ 'ਚ ਪਤਾ ਲੱਗੂਗਾ। ਆਪਣੇ ਪੱਧਰ ਤੇ ਵੱਡੇ ਸਵਾਲ ਨੇ ਜਿਹੜੇ ਉਹ ਸਿੱਟ ਨੇ ਤਿਆਰ ਕੀਤੇ ਨੇ ਪਰਮਰਾਜ Singh ਉਮਰਾਨੰਗਲ ਤੋਂ, ਕਿਉਂਕਿ ਅਕਾਲੀ ਦਲ ਦੇ ਪਿਛਲੀ ਸਰਕਾਰ ਦੇ ਕਾਫੀ ਕਰੀਬੀ ਸਮਝੇ ਜਾਂਦੇ ਨੇ ਉਮਰਾਨੰਗਲ, ਇਸ ਕਰਕੇ ਲੰਮੀ ਚੌੜੀ ਸਵਾਲਾਂ ਦੀ ਲਿਸਟ ਹੈ ਜਿਹੜੀ ਉਹ ਵੀ ਤਿਆਰ ਕੀਤੀ ਹੈ ਇਸ ਵਕਤ ਸਿੱਟ ਦੇ ਅਫਸਰਾਂ ਨੇ। ਸੋ ਸਿੱਟ ਦੇ ਅਫਸਰ ਹੁਣ ਚਾਰ ਦਿਨ ਪੁੱਛਗਿੱਛ ਕਰਨਗੇ, ਚਾਰ ਦਿਨਾਂ ਬਾਅਦ ਇਸ ਗੱਲ ਦਾ ਖੁਲਾਸਾ ਹੋ ਸਕੇਗਾ। ਹਾਲਾਂਕਿ ਰੋਜ਼ ਉਹਨਾਂ ਦਾ ਮੈਡੀਕਲ ਹੋਇਆ ਕਰੇਗਾ, ਹੋ ਸਕਦਾ ਪੱਤਰਕਾਰਾਂ ਨਾਲ ਕੋਈ ਗੱਲਬਾਤ ਕਰਨ ਕਿ ਕਿਸ ਤਰ੍ਹਾਂ ਦੇ ਉਹਨਾਂ ਤੋਂ ਸਵਾਲ ਪੁੱਛੇ ਜਾ ਰਹੇ ਨੇ, ਪਰ ਲੱਗਦਾ ਨਹੀਂ ਕਿਉਂਕਿ ਇਹ ਮਾਮਲਾ ਪੂਰਾ ਅਦਾਲਤ ਦੇ ਵਿੱਚ ਰਿਪੋਰਟ ਜਾਣੀ ਹੈ।
ਜੀ ਜੀ
ਪਰ ਉਹਨਾਂ ਦੇ ਵਕੀਲ ਗੱਲ ਕਰ ਸਕਦੇ ਨੇ ਕਿ ਕਿਸ ਤਰ੍ਹਾਂ ਦੀ ਪੁੱਛਗਿੱਛ ਹੋ ਰਹੀ ਹੈ, ਉਹਨਾਂ ਦੇ ਵਕੀਲਾਂ ਨੂੰ ਕਿੰਨਾ ਸਮਾਂ ਮਿਲਣ ਨੂੰ ਮਿਲਦਾ ਹੈ ਆਪਣੇ ਕਲਾਇੰਟ ਨੂੰ, ਇਹ ਸਾਰੀਆਂ ਗੱਲਾਂ ਵੀ ਆਉਂਦੇ ਦਿਨਾਂ ਦੇ ਵਿੱਚ ਸੁਨੀਲ ਜੀ ਸਾਹਮਣੇ ਆਉਣਗੀਆਂ।
ਜੀ ਜੀ
ਪਰ ਸਿੱਟ ਦੀ ਕੋਸ਼ਿਸ਼ ਹੋਏਗੀ ਕਿ ਅਸੀਂ ਕੜੀ ਦਰ ਕੜੀ ਜੋੜੀਏ ਔਰ ਪਤਾ ਕਰੀਏ ਕਿ ਉਮਰਾਨੰਗਲ ਸਾਹਿਬ ਕਿਉਂ ਗਏ ਸੀ ਉੱਥੇ, ਉਹਨਾਂ ਦੇ ਜਾਣ ਦੇ ਪਿੱਛੇ ਕਿਹੜਾ ਅਫਸਰ ਸੀ, ਕਿਸ ਨੇ ਇਹਨਾਂ ਦੀ ਡਿਊਟੀ ਲਾਈ, ਕਿਉਂ ਫੋਰਸ ਗਈ, ਉਹਦੇ ਪਿੱਛੇ ਕਾਰਨ ਕੀ ਸੀ।
ਜੀ।
ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਆਉਂਦੇ ਦਿਨਾਂ 'ਚ ਪੜਤਾਲੀਆਂ ਜਾਣਗੀਆਂ।
ਅੱਛਾ ਡੱਲਾ ਜੀ, ਪੁਲਵਾਮਾ ਅਟੈਕ ਦੇ ਕੁਝ ਦਿਨਾਂ ਬਾਅਦ ਹੁਣ ਪਾਕਿਸਤਾਨ ਪੀਐਮ ਦਾ ਵੀ ਜਿਹੜਾ ਉਹ ਬਿਆਨ ਆ ਗਿਆ, ਉਸ ਬਿਆਨ ਨੂੰ Punjab ਦੇ ਜਿਹੜੇ ਰਾਜਨੀਤਿਕ ਹੁਕਮਰਾਨ ਨੇ ਉਹ ਕਿਵੇਂ ਦੇਖਦੇ ਨੇ?
ਦੇਖੋ, ਇਮਰਾਨ ਖਾਨ ਦੇ ਬਿਆਨ ਦੇ ਉੱਤੇ ਤਾਂ ਇੱਕ ਨਵੀਂ ਸਿਆਸਤ ਹੈ ਜਿਹੜੀ ਪੂਰੇ ਮੁਲਕ ਦੇ ਵਿੱਚ ਸ਼ੁਰੂ ਹੋਈ ਹੈ ਔਰ ਭਾਰਤੀ ਮੀਡੀਆ ਦਾ ਇੱਕ ਹਿੱਸਾ ਉਹ ਇਮਰਾਨ ਖਾਨ ਦੇ ਬਿਆਨ ਨੂੰ ਬਹੁਤ ਹਾਸੋਹੀਣੇ ਤਰੀਕੇ ਦੇ ਨਾਲ ਪੇਸ਼ ਕਰ ਰਿਹਾ।
ਜੀ ਜੀ
ਪਰ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਇਮਰਾਨ ਖਾਨ ਨੇ ਪਹਿਲੀ ਵਾਰ ਪਹਿਲੀ ਵਾਰ ਅੱਤਵਾਦ ਤੇ ਗੱਲ ਕਰਨ ਦੀ ਗੱਲ ਕੀਤੀ ਆ।
ਜੀ
ਅੱਜ ਤੱਕ ਜਿਹੜਾ ਪਾਕਿਸਤਾਨ ਦਾ ਸਟੈਂਡ ਰਿਹਾ ਉਹ ਕਸ਼ਮੀਰ ਦੇ ਮਸਲੇ ਤੋਂ ਬਿਨਾਂ ਕਿਸੇ ਵੀ ਅੱਤਵਾਦ ਨਾਲ ਸੰਬੰਧਿਤ ਮਸਲੇ ਤੇ ਗੱਲ ਕਰਨ ਨੂੰ ਤਿਆਰ ਨਹੀਂ ਸੀ। ਸੋ ਇਮਰਾਨ ਖਾਨ, ਮੈਂ ਕਹਿ ਸਕਦਾ ਕਿ ਪਹਿਲੀ ਵਾਰੀ ਇਮਰਾਨ ਖਾਨ ਨੇ ਇਹ ਗੱਲ ਕੀਤੀ ਹੈ ਔਰ ਇਸ ਤੋਂ ਪਹਿਲਾਂ ਵੀ ਉਹ ਸੱਦਾ ਦੇ ਚੁੱਕੇ ਨੇ ਸਾਡੇ ਪ੍ਰਧਾਨ ਮੰਤਰੀ ਨੂੰ ਗੱਲਬਾਤ ਦਾ, ਜਦੋਂ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਗੱਲ ਤੁਰੀ ਸੀ।
ਜੀ
ਵੇਖਣ ਵਾਲੀ ਗੱਲ ਰਹੇਗੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਦਾ ਆਖਰੀ ਫੈਸਲਾ ਕੀ ਹੋਏਗਾ, ਕਿਉਂਕਿ ਅੱਜ ਤਾਂ ਪਹਿਲੇ ਦਿਨ ਸੀ ਇਮਰਾਨ ਖਾਨ ਦਾ ਬਿਆਨ ਆਇਆ, ਉਸ ਤੋਂ ਬਾਅਦ ਤੁਰੰਤ ਜਿਹੜੇ ਪੋਲੀਟੀਕਲ ਰਿਐਕਸ਼ਨ ਹੁੰਦੇ ਨੇ ਵੱਖ-ਵੱਖ ਲੋਕਾਂ ਦੇ ਆਏ ਨੇ। ਸਾਡੇ ਫੌਜ ਦੇ ਸਾਬਕਾ ਜਨਰਲ ਨੇ ਜਿਹੜੇ, ਉਹਨਾਂ ਦੇ ਵੀ ਬਿਆਨ ਆਏ ਨੇ। ਹਾਲਾਂਕਿ ਬਹੁਤੇ ਲੋਕ ਲਗਾਤਾਰ ਇਹੀ ਗੱਲ ਕਹਿ ਰਹੇ ਨੇ ਕਿ ਪਾਕਿਸਤਾਨ ਨੂੰ ਸਬਕ ਸਿਖਾਓ, ਪਾਕਿਸਤਾਨ ਦੇ ਨਾਲ ਆਰ-ਪਾਰ ਦੀ ਗੱਲ ਕਰੋ।
ਜੀ।
ਔਰ ਆਰ-ਪਾਰ ਦੀ ਗੱਲ ਦੋ ਤਰੀਕੇ ਨਾਲ ਹੋ ਸਕਦੀ ਹੈ, ਜਾਂ ਤਾਂ ਜੰਗ ਨਾਲ ਹੋ ਸਕਦੀ ਹੈ ਜਾਂ ਬੈਠ ਕੇ ਗੱਲਬਾਤ ਹੋ ਸਕਦੀ ਹੈ। ਸੋ ਹੁਣ ਇਹ ਸਾਡੀ ਸਰਕਾਰ ਨੇ ਤੈਅ ਕਰਨਾ ਹੈ ਕਿ ਉਹ ਗੱਲਬਾਤ ਕਰਨਾ ਚਾਹੁੰਦੇ ਨੇ ਜਾਂ ਜੰਗ ਕਰਨਾ ਚਾਹੁੰਦੇ ਨੇ। ਜਿੱਥੋਂ ਤੱਕ ਗੱਲ ਰਹੇਗੀ ਜੰਗ ਦੀ, ਜੰਗ ਨਾਲ ਵੀ ਕਦੀ ਮਸਲੇ ਹੱਲ ਨਹੀਂ ਹੁੰਦੇ। ਜੰਗ ਨਾਲ ਅਸੀਂ ਹੋਰ ਫੌਜੀ ਸ਼ਹੀਦ ਕਰਾਵਾਂਗੇ, ਉਹਨਾਂ ਦੇ ਵੀ ਸ਼ਹੀਦ ਹੋਣਗੇ, ਸਾਡੇ ਵੀ ਸ਼ਹੀਦ ਹੋਣਗੇ, Punjab ਦਾ ਕਿੱਡਾ ਨੁਕਸਾਨ ਹੋਊਗਾ। ਜਦੋਂ ਵੀ ਜੰਗ ਵਰਗੇ ਹਾਲਾਤ ਬਣਦੇ ਨੇ, ਪੋਲੀਟੀਕਲ ਲੀਡਰਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹ Punjab ਤੋਂ ਬਹੁਤ ਦੂਰ ਦੂਰ ਬੈਠੇ ਨੇ।
ਜੀ
Punjab 'ਚ ਇੱਥੇ ਕਿੰਨੀਆਂ ਮਾਵਾਂ ਦੇ ਪੁੱਤ ਉੱਜੜ ਜਾਣਗੇ, ਬਰਬਾਦ ਹੋ ਜਾਣਗੇ, ਪਸ਼ੂ ਡੰਗਰ, ਸਾਡੀ ਆਰਥਿਕਤਾ ਤਬਾਹ ਹੋ ਜਾਊਗੀ। ਸਿਰਫ ਸਾਡੀ ਨਹੀਂ, ਜਿੰਨਾ ਵੀ ਇਲਾਕਾ ਜੰਗ ਦੇ ਦਾਇਰੇ ਦੇ ਵਿੱਚ ਆਉਂਦਾ, ਕਈ ਕਈ ਕਿਲੋਮੀਟਰਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੁੰਦਾ, ਲੋਕਾਂ ਨੂੰ ਘਰ ਛੱਡਣੇ ਪੈਂਦੇ ਨੇ।
ਜੀ ਜੀ
ਮੋਦੀ ਸਾਹਿਬ ਦੇ ਰਾਜ ਇੱਕ ਵਾਰੀ ਪਹਿਲਾਂ ਵੀ ਹੋ ਚੁੱਕਿਆ, ਜਦੋਂ ਪਾਕਿਸਤਾਨ ਨਾਲ ਕਹਿੰਦੇ ਸੀ ਹੁਣ ਆਰ ਪਾਰ ਦੀ ਲੜਾਈ ਦਾ ਵਕਤ ਆ ਗਿਆ, ਅਸੀਂ ਆਰ ਪਾਰ ਕਰਕੇ ਹਟਾਂਗੇ, ਫੌਜ ਵੀ ਲੱਗ ਗਈ ਸੀ।
ਜੀ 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 ਜੀ।
ਔਰ ਦੇਖੋ ਕਿੰਨਾ ਨੁਕਸਾਨ ਹੋਇਆ ਪੰਜਾਬੀਆਂ ਦਾ, ਬੱਚਿਆਂ ਦੀਆਂ ਪੜ੍ਹਾਈਆਂ ਖਰਾਬ ਹੋਈਆਂ, ਸਾਡੀ ਖੇਤੀ ਖਰਾਬ ਹੋਈ, ਆਰਥਿਕਤਾ ਸਾਡੀ ਵਿਗੜੀ। ਸੋ ਇਹ ਮੈਨੂੰ ਇਹ ਲੱਗਦਾ ਕਿ ਸਾਡੀ ਕੇਂਦਰ ਦੀ ਸਰਕਾਰ ਨੂੰ ਹੁਣ ਆਲ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਹੈ।
ਜੀ।
ਮੋਦੀ ਸਾਹਿਬ ਨੂੰ ਹੁਣ ਸਾਰੀਆਂ ਪਾਰਟੀਆਂ ਨੂੰ ਸੱਦਣਾ ਚਾਹੀਦਾ ਹੈ ਤੇ ਆਪ ਅਗਵਾਈ ਕਰਨੀ ਚਾਹੀਦੀ ਹੈ ਆਲ ਪਾਰਟੀ ਮੀਟਿੰਗ ਦੀ। ਪਿਛਲੀ ਵਾਰੀ ਉਹਨਾਂ ਨੇ ਮੀਟਿੰਗ ਜ਼ਰੂਰ ਸੱਦੀ, ਪਰ ਉਹ ਗ੍ਰਹਿ ਮੰਤਰੀ ਉਹਨਾਂ ਨੇ ਅਗਵਾਈ ਕੀਤੀ।
ਜੀ
ਸੋ ਇਸ ਕਰਕੇ ਦੂਜੀਆਂ ਪਾਰਟੀਆਂ ਨੇ ਵੀ ਆਪਣੇ ਦੂਸਰੀ ਤੀਸਰੀ ਜਿਹੜੀ ਸ਼੍ਰੇਣੀ ਦੇ ਲੀਡਰ ਭੇਜਤੇ।
ਜੀ
ਮੋਦੀ ਸਾਹਿਬ ਆਪ ਆਲ ਪਾਰਟੀ ਮੀਟਿੰਗ ਕਰਨ, ਰੈਲੀਆਂ ਇੱਕ ਦੋ ਦਿਨ ਨਾ ਕਰਨ, ਆਪ ਬੈਠਣ, ਆਪ ਆਲ ਪਾਰਟੀ ਮੀਟਿੰਗ ਕਰਨ, ਸਾਰੇ ਲੀਡਰਾਂ ਨੂੰ ਸੱਦਣ ਔਰ ਫਿਰ ਫੈਸਲਾ ਕਰਨ ਕਿ ਇਮਰਾਨ ਖਾਨ ਨੇ ਜਿਹੜੀ ਇਹ ਗੱਲ ਕਹੀ ਹੈ, ਸਾਰੀਆਂ ਪਾਰਟੀਆਂ ਦੀ ਇਹਦੇ ਤੇ ਕੀ ਰਾਏ ਹੈ, ਸਾਨੂੰ ਕੀ ਕਰਨਾ ਚਾਹੀਦਾ।
ਜੀ ਜੀ।
ਕਿਉਂਕਿ ਦੋ ਗੱਲਾਂ ਨੇ ਸੁਨੀਲ ਜੀ, ਗੱਲਬਾਤ ਦਾ ਸੱਦਾ ਵੀ ਕੋਈ ਮੁਲਕ ਹਰ ਵਾਰ ਨਹੀਂ ਲਾਉਂਦਾ। ਇਹ ਦੂਸਰੀ ਵਾਰ ਹੈ ਜਦੋਂ ਇਮਰਾਨ ਖਾਨ ਨੇ ਗੱਲਬਾਤ ਦੀ ਗੱਲ ਕਹੀ ਹੈ। ਮੈਂ ਕਹਿੰਦਾ ਇਹ ਗੱਲ ਨੂੰ ਅਸੀਂ ਮੰਨਦੇ ਹਾਂ ਕਿ ਇਮਰਾਨ ਖਾਨ ਨੂੰ ਤੁਰੰਤ ਉੱਥੋਂ ਦੇ ਜਿਹੜੇ ਕੁਝ ਅੱਤਵਾਦੀ ਸੰਗਠਨ ਨੇ ਉਹਨਾਂ ਦੇ ਆਗੂ ਵੀ ਹਿਰਾਸਤ 'ਚ ਲੈ ਲੈਣੇ ਚਾਹੀਦੇ ਨੇ, ਤਾਂ ਕਿ ਭਾਰਤ ਨੂੰ ਭਰੋਸਾ ਹੋਵੇ ਕਿ ਇਮਰਾਨ ਖਾਨ ਸੰਜੀਦਾ ਨੇ।
ਜੀ।
ਕੱਲੀ ਕੱਲੀ ਗੱਲਬਾਤ ਦਾ ਇਮਰਾਨ ਖਾਨ ਨੇ ਪੇਸ਼ਕਸ਼ ਕੀਤੀ ਹੈ। ਜੇ ਕਿਤੇ ਉਹ ਕਹਿ ਦੇਣ ਵੀ ਅਗਰ ਭਾਰਤ ਕਹਿੰਦਾ ਤੇ ਮੈਂ ਇਹਨਾਂ ਨੂੰ ਹਿਰਾਸਤ 'ਚ ਲੈ ਲੈਣਾ, ਅਸੀਂ ਅੱਤਵਾਦ ਤੇ ਆਪਣੀ ਗੱਲਬਾਤ ਅੱਗੇ ਤੋਰੀਏ, ਇਹਨਾਂ ਦਾ ਫਿਰ ਦੇਖਾਂਗੇ ਕੀ ਕਰਨਾ।
ਜੀ
ਐਡਾ ਜਿਗਰਾ ਜੇ ਇਮਰਾਨ ਖਾਨ ਦਿਖਾ ਦੇਣ ਫਿਰ ਤਾਂ ਕਹਿਣਾ ਹੀ ਕਿਆ ਨੇ। ਪਰ ਫਿਰ ਵੀ ਜਿਹੜਾ ਉਹਨਾਂ ਨੇ ਸੱਦਾ ਮਾਰਿਆ, ਇਹ ਹੁਣ ਭਾਰਤ ਸਰਕਾਰ ਦੇ ਪਾਲੇ 'ਚ ਗੇਂਦ ਆ ਗਈ ਹੈ।
ਜੀ,
ਇਹ ਵੇਖਦੇ ਹਾਂ ਮੋਦੀ ਸਾਹਿਬ ਤੇ ਸਾਡੀਆਂ ਹੋਰ ਪੋਲੀਟੀਕਲ ਪਾਰਟੀਆਂ ਕੀ ਮੰਗ ਕਰਦੀਆਂ ਨੇ। ਪਰ Punjab ਦੇ ਜਿਹੜੇ ਲੀਡਰ ਨੇ, ਭਾਵੇਂ Sidhu ਸਾਹਿਬ ਨੇ, Sukhpal Khaira ਨੇ, ਰਵਨੀਤ ਬਿੱਟੂ ਨੇ, Bains ਨੇ, ਸਾਰਿਆਂ ਦੇ ਜਿਹੜੇ ਬਿਆਨ ਨੇ ਉਹ ਪੂਰੇ ਉਤਸ਼ਾਹਵਰਧਕ ਨੇ। ਰਵਨੀਤ ਬਿੱਟੂ ਕਾਫੀ ਤਿੱਖਾ ਬੋਲੇ ਨੇ ਪਾਕਿਸਤਾਨ ਬਾਰੇ, Simar Bains ਵੀ ਤਿੱਖਾ ਬੋਲੇ ਨੇ ਕਿ ਅਸੀਂ ਸਬਕ ਸਿਖਾਵਾਂਗੇ।
ਜੀ ਜੀ
ਪਰ Sukhpal Khaira ਦੀ ਗੱਲ ਫੇਰ ਆਈ ਹੈ ਕਿ ਜੰਗ ਨਾ ਹੋਵੇ। ਹਾਲਾਂਕਿ ਰਵਨੀਤ ਬਿੱਟੂ ਇਹ ਸਾਰੇ ਚਾਹੁੰਦੇ ਨੇ ਵੈਸੇ ਤਾਂ ਕਿ ਜੰਗ ਨਾ ਹੋਵੇ, ਜੰਗ ਨਾਲ Punjab ਦਾ ਨੁਕਸਾਨ ਹੈ, ਪਰ ਇਹ ਕਹਿੰਦੇ ਕਿ ਜੇ ਪਾਕਿਸਤਾਨ ਵਾਲੇ ਪਾਸਿਓਂ ਘੁਸਪੈਠ ਦੀਆਂ ਕੋਸ਼ਿਸ਼ਾਂ ਨਹੀਂ ਰੁਕਦੀਆਂ, ਅੱਤਵਾਦ ਦੇ ਹਮਲੇ ਨਹੀਂ ਰੁਕਦੇ, ਤਾਂ ਫਿਰ ਹੋਰ ਅਸੀਂ ਕੀ ਕਰੀਏ?
ਜੀ
ਸੋ ਅਸੀਂ ਤਿਆਰ ਹਾਂ ਹਰ ਤਰ੍ਹਾਂ ਦੇ ਜਿਹੜਾ ਮੁਕਾਬਲਾ ਕਰਨ ਦੇ ਲਈ।
ਜੀ
ਔਰ ਮੋਦੀ ਸਾਹਿਬ ਤੋਂ ਤਾਂ ਸਾਰੇ ਮੰਗ ਕਰ ਰਹੇ ਨੇ, ਪਰ ਫਿਰ ਵੀ ਕਈ ਧਿਰਾਂ ਨੇ ਜਿਹੜੀਆਂ ਕਹਿ ਰਹੀਆਂ ਨੇ ਕਿ ਜੰਗ ਨਾ ਹੋਵੇ, ਜੰਗ ਨਾਲ Punjab ਦਾ ਨੁਕਸਾਨ ਹੈ, ਸੋ ਸਰਕਾਰ ਗੱਲਬਾਤ ਵਾਲੇ ਪਾਸੇ ਸੋਚੇ।
ਜੀ ਜੀ।
ਸੋ ਫੈਸਲਾ ਸਰਕਾਰ ਨੇ ਕਰਨਾ ਸੁਨੀਲ ਜੀ, ਆਉਂਦੇ ਦਿਨਾਂ 'ਚ ਸਪਸ਼ਟ ਹੋਏਗਾ।
ਜਿਹੜੇ ਲੋਕ ਵਾਇਲੈਂਟ ਮੀਨਸ ਅਡਾਪਟ ਕਰਕੇ ਕੁਝ ਪ੍ਰਾਪਤ ਕਰਨਾ ਚਾਹੁੰਦੇ ਨੇ, ਸਾਡੇ ਚੁਤਾਲੀ ਜਵਾਨ ਮਾਰਤੇ, ਛੇ ਪੰਜ ਛੇ ਅਗਲੇ ਦਿਨ ਮਾਰਤੇ, ਇਹਦੇ ਨਾਲ ਉਹਨਾਂ ਨੂੰ ਕੋਈ ਜਿਹੜਾ ਉਹਨਾਂ ਦਾ ਟੀਚਾ ਪੂਰਾ ਨਹੀਂ ਹੋਵੇਗਾ। ਔਰ ਇਹੀ ਗੱਲ ਭਾਰਤ ਵਾਸਤੇ ਵੀ ਜਾਂਦੀ ਆ ਕਿ ਅਲਟੀਮੇਟਲੀ ਸਾਨੂੰ ਸਾਰਿਆਂ ਨੂੰ ਡਾਇਲੌਗ ਵਿੱਚ ਇੰਗੇਜ ਕਰਨਾ ਚਾਹੀਦਾ। ਪਾਕਿਸਤਾਨ ਦੇ ਨਾਲ ਜੋ ਵੀ ਤੁਹਾਡੇ ਮਸਲੇ ਨੇ, ਉਹਦਾ ਮਸਲਿਆਂ ਦਾ ਹੱਲ ਹੋਣਾ ਚਾਹੀਦਾ।
Punjab ਦੇ ਲੋਕ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ, ਸਾਡੇ ਚੂੜੀਆਂ ਨਹੀਂ ਪਾਈਆਂ ਹੋਈਆਂ।
पूरा देश चाहता है कि पाकिस्तान के खिलाफ सख्त कार्रवाई की जाए।
ਅੱਜ ਇਮਰਾਨ ਖਾਨ ਦੀ ਬਹੁਤ ਵੱਡੀ ਜਿਹੜੀ ਇਹ ਬਿਆਨ ਦੇਣਾ ਬਹੁਤ ਬੜੀ ਗਲਤੀ ਆ। ਇਹ ਇਹ ਪ੍ਰਾਈਮ ਮਿਨਿਸਟਰ ਨੂੰ ਨਹੀਂ, ਇਹ ਆਪਣੇ ਮੁਲਕ ਨੂੰ ਮਰਵਾਉਣ ਦੀ ਕੋਸ਼ਿਸ਼ ਗੱਲ ਕਰ ਰਹੇ ਆ ਉਹ। ਜੇ ਇਹ ਗੱਲ ਕਿਤੇ ਹਿੰਦੁਸਤਾਨ ਨੇ ਖੋਲ੍ਹ ਤੇ ਤੋਪਾਂ ਦੇ ਮੂੰਹ ਉਧਰ ਨੂੰ, ਤੇ ਇਮਰਾਨ ਖਾਨ ਜੀ ਫਿਰ ਜਿਹੜਾ ਇੰਗਲੈਂਡ ਘਰ ਆ ਨਾ ਲੰਡਨ 'ਚ ਤੁਹਾਡਾ, ਉੱਥੇ ਜਾ ਕੇ ਲੁਕਣਾ ਪਊਗਾ। ਪਾਕਿਸਤਾਨ 'ਚ ਫਿਰ ਪ੍ਰਧਾਨ ਮੰਤਰੀ ਨਹੀਂ ਰਹਿ ਸਕਦਾ।
ਉਹ ਜਨਰਲ ਬਾਜਵਾ ਐਡਾ ਤਾਂ ਚੌੜਾ ਆ, ਔਰ ਦੂਜਾ ਉਹਦੇ ਨਾਲ ਉਹ ਕ੍ਰਿਕਟ ਖੇਡਣ ਵਾਲਾ, ਉਹਨੂੰ ਵਿਚਾਰੇ ਨੂੰ ਕੰਮ ਹੀ ਨਹੀਂ ਕਰਨ ਦਿੰਦੇ ਜਰਨੈਲ। ਤੇ ਇਹੀ ਜਿਹੀ ਗੱਲਾਂ ਹੀ ਬਸ ਉਹ ਕਰੀ ਜਾਂਦੇ ਨੇ। ਕਦੇ ਸਾਡੇ ਬੰਦੇ ਮਾਰ ਦੋ, ਕਦੇ ਸਾਡੀ ਸੀਆਰਪੀ ਦੇ ਜਵਾਨ ਮਾਰ ਦਿਓ, ਕਦੇ ਜੋ ਫੌਜ ਦੇ ਜਵਾਨ ਮਾਰ ਦਿਓ। ਮੈਂ ਤਾਂ ਕਿਹਾ, ਮੈਂ ਕਿਹਾ ਜਿਹੜਾ ਇੱਕੋ ਸਾਨੂੰ ਠੋਕਦਾ, ਇਹਨਾਂ ਦੇ ਦੋ ਠੋਕੋ, ਹੋਰ ਤਰੀਕਾ ਇਹਦਾ ਕੋਈ ਕੁਛ ਨਹੀਂ।
ਜਿੱਥੇ ਸਾਰਾ ਦੇਸ਼, ਵਿਦੇਸ਼ਾਂ ਦੇ ਵੀ ਪੱਚੀ ਛੱਬੀ ਦੇਸ਼ ਇੱਕੋ ਗੱਲ ਕਰ ਰਹੇ ਨੇ, Punjab ਦੇ ਪ੍ਰਧਾਨ, Punjab ਦੇ ਮੁੱਖ ਮੰਤਰੀ Captain Amrinder Singh, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਸਾਡੇ ਸੈਨਾ ਅਧਿਅਕਸ਼ ਵੀ ਇੱਕੋ ਇੱਕ ਗੱਲ ਕਹਿ ਰਹੇ ਨੇ ਵੀ ਇਹ ਹੱਤਿਆਕਾਂਡ ਦੇ ਪਿੱਛੇ ਪਾਕਿਸਤਾਨ ਦਾ ਹੱਥ ਹੈ। ਪਰ ਇੱਕ Punjab ਦੇ ਕੈਬਨਿਟ ਮਿਨਿਸਟਰ, ਜਿਹਨੂੰ ਪਾਕਿਸਤਾਨ ਦੇ ਨਾਲ ਬੜਾ ਪ੍ਰੇਮ ਹੈ, ਉਹਨੂੰ ਇਮਰਾਨ ਖਾਨ ਦੇ ਨਾਲ ਬੜਾ ਪ੍ਰੇਮ ਹੈ, ਉਹਨੂੰ ਬਾਜਵੇ ਨਾਲ ਬੜਾ ਪ੍ਰੇਮ ਹੈ, ਉਹ ਇਸ ਗੱਲ ਲਈ ਪਾਕਿਸਤਾਨ ਨੂੰ ਜ਼ਿੰਮੇਦਾਰ ਨਹੀਂ ਠਹਿਰਾ ਰਿਹਾ, ਜਿਹੜਾ ਸਰੇਆਮ ਗਲਤ ਹੈ।
ਚਲੋ ਡੱਲਾ ਜੀ, ਹੁਣ ਤੱਕ ਦੀਆਂ ਕੁਝ ਅਹਿਮ ਸਰਗਰਮੀਆਂ ਦੀ ਪੜਤਾਲ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।